ਹੋ ਗਿਆ ਬਈ ਸਵੇਰਾ, ਪੌਣੇ ਛੇ ਹੋ ਚੁੱਕੇ ਆ। ਤੇ ਚਾਹ ਆ ਚੁੱਕੀ ਹੈ ਤੇ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਚੌਂਤੀਵੇਂ ਦਿਨ ਦੀ ਸ਼ੁਰੂਆਤ ਹੋ ਚੁੱਕੀ ਹੈ ਬਾਈ, ਤੇ ਅੱਜ ਦਿਨ ਹੈਗਾ ਗਾ ਸ਼ੁੱਕਰਵਾਰ ਤੇ ਪੰਜ ਨੌ ਦੋ ਹਜ਼ਾਰ ਪੱਚੀ। ਅੱਜ ਆਪਾਂ ਪਹੁੰਚ ਜਾਂਗੇ ਵਾਰਾਣਸੀ। ਰਾਤ ਆਪਾਂ ਰੁਕ ਗਏ ਸੀਗੇ ਕਿਉਂਕਿ ਮੀਂਹ ਕਣੀ ਦਾ ਮੌਸਮ ਜ਼ਿਆਦਾ ਖਰਾਬ ਹੋ ਚੁੱਕਿਆ ਸੀ। ਤੇ ਹੁਣ ਚੱਲਦੇ ਹਾਂ ਅੱਜ ਆਪਾਂ ਚਾਹ ਚੂਹ ਪੀ ਕੇ। ਬਾਕੀ ਮੌਸਮ ਬਹੁਤ ਸੋਹਣਾ ਹੋਇਆ ਪਿਆ। ਗੁਰੂ ਨਾਨਕ ਪੰਜਾਬੀ ਢਾਬਾ, ਇਹ ਢਾਬੇ ਤੇ ਬਾਈ ਆਪਾਂ ਰਾਤ ਰੁਕੇ ਸੀ। ਇਹ ਆਪਣੇ ਪੰਜਾਬੀ ਬਾਈਆਂ ਦਾ ਢਾਬਾ। ਬਾਬਾ ਜੀ ਨੇ ਐਂ ਵੀ ਕਿਹਾ ਵੀ ਤੇ ਇੱਕ ਵੀਰੇ ਨੇ ਵੀ ਜੇ ਕੋਈ ਵੀ ਬਾਈ ਪੈਦਲ ਯਾਤਰਾ ਜਾਂ ਸਾਈਕਲ ਕੋਈ ਵੀ ਯਾਤਰਾ ਕਰਦਾ ਹੋਵੇ, ਆਪਣੇ ਵੱਲੋਂ ਸੇਵਾ ਫ੍ਰੀ ਕੀਤੀ ਜਾਊਗੀ ਬੰਦੇ ਦੀ, ਰਹਿਣ ਸਹਿਣ ਦਾ, ਖਾਣ ਪੀਣ ਦਾ, ਜੋ ਵੀ ਦੁੱਧ ਬਾਅਦ ਦਾ ਜਿੰਨਾ ਵੀ ਖਰਚਾ ਆਊਗਾ ਵੀ ਉਹ ਆਪਾਂ ਕਰਾਂਗੇ ਬਾਈ। ਇਹ ਢਾਬਾ ਵਾਰਾਣਸੀ ਤੋਂ ਪੈਂਤੀ ਕਿਲੋਮੀਟਰ ਪਿੱਛੇ ਆ ਤੇ ਭਾਰਤ ਪੈਟਰੋਲੀਅਮ ਦੇ ਸਾਹਮਣੇ ਆ ਬਾਈ, ਬਿਲਕੁਲ ਦੇਖ ਸਕਦੇ ਹੋ ਤੁਸੀਂ। ਤੇ ਆਹ ਤੁਸੀਂ ਬੋਰਡ ਦੇਖ ਸਕਦੇ ਹੋ ਸੁਲਤਾਨਪੁਰ ਲੋਧੀ ਵਾਲਿਆ ਬਾਈਆਂ ਦਾ ਨੰਬਰ ਵੀ ਹੈ ਵਿੱਚ, ਠੀਕ ਹੈ। ਤੇ ਜੇ ਕੋਈ ਵੀ ਵੀਰ ਭਾਈ ਯਾਤਰਾ ਕਰਦਾ ਹੋਇਆ ਤਾਂ ਇਸ ਢਾਬੇ ਤੇ ਜ਼ਰੂਰ ਰੁਕੋ, ਤਾਂ ਜੋ ਤੁਹਾਨੂੰ ਵਧੀਆ ਹਨਾ ਸੇਫ ਫੀਲ ਹੋਵੇ। ਤੇ ਬਾਕੀ ਤੁਹਾਨੂੰ ਦਿਖਾ ਦਿੰਦੇ ਆਪਾਂ ਰਾਤ ਕਿੱਥੇ ਪਏ ਸੀ। ਬਾਕੀ ਵਧੀਆ ਸਾਰਾ ਹਨਾ ਸੋਹਣਾ। ਹੂੰ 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 ਹੂੰ। ਬਾਕੀ ਬਾਈ ਨੇ ਵਧੀਆ ਸੋਹਣਾ ਢਾਬਾ ਡੈਕੋਰੇਟ ਕੀਤਾ ਹੋਇਆ, ਕੁਛ ਕੁ ਅਨਮੋਲ ਤਸਵੀਰਾਂ ਲਾ ਕੇ ਹਨਾ, ਦੇਖ ਸਕਦੇ ਹੋ।
ਚਾਹ ਦੀ ਸੇਵਾ, ਪਾਣੀ ਦੀ ਸੇਵਾ, ਲੰਗਰ ਦੀ ਸੇਵਾ ਦੁਪਹਿਰ ਸਮੇਂ ਕਰਦੇ ਆ। ਦੁਨੀਆ ਨੂੰ ਆਜ਼ਾਦ ਜਿਹੜੇ ਸੰਗਤਾਂ ਸੇਵਾ ਤੋਂ ਆਪ ਸੱਚੇ ਪਾਤਸ਼ਾਹ ਆਗਿਆ ਦਿੰਦੇ ਹੋ, ਜਾਂਦੀਆਂ ਆਪਣੀਆਂ ਨਿਜ ਸਥਾਨਾਂ ਤੇ ਆਰਾਮ ਕਰਨ ਲਈ।
ਆ ਬਾਬਾ ਜੀ ਨੇ ਆਪਣੇ, ਇਹ ਇਹਨਾਂ ਨੂੰ ਪੁੱਛਿਆ ਸੀ ਗੱਲਬਾਤ ਕਰਨ ਬਾਰੇ, ਇਹ ਕਹਿੰਦੇ ਬਈ ਆਪਾਂ ਵੀ ਆਦਾ ਫੋਨ ਅੱਗੇ ਆਉਂਦੇ ਸੀ। ਮੈਂ ਕਿਹਾ ਚਲੋ ਠੀਕ ਹੈ। ਬਾਕੀ ਹੁਣ ਆਪਾਂ ਚੱਲਦੇ ਹਾਂ ਤੇ ਕਰਦੇ ਹਾਂ ਆਪਾਂ ਵਾਰਾਣਸੀ ਤੋਂ ਅੱਗੇ ਦਾ ਸਫ਼ਰ। ਅੱਜ ਆਪਾਂ ਵਾਰਾਣਸੀ ਤੋਂ ਅੱਗੇ ਜਾਣਾ ਤੇ ਆਜੋ ਕਰਦੇ ਹਾਂ ਬਈ ਹੁਣ ਆਪਾਂ ਸਫ਼ਰ। ਦੇਖੋ ਆਪਣੀ ਵੀਡੀਓ ਅੱਜ ਸਾਰੀ।
ਹੂੰ ਹੂੰ ਦੋ ਘੰਟੇ ਬਾਅਦ ਪਹਿਲਾ ਸਟਾਪ, ਕਿਉਂਕਿ ਗੋਲਡੀ ਦਾ ਸਾਈਕਲ ਪੈਂਚਰ ਹੋ ਗਿਆ ਸੀ, ਪੈਂਚਰ ਆਪਾਂ ਲਾ ਲਿਆ ਵਾ ਤੇ ਆਪਾਂ ਨੂੰ ਸ਼ੁਕਰ ਆ ਕੋਈ ਸਮਾਨ ਖੋਲ੍ਹਣ ਦੀ ਲੋੜ ਨਹੀਂ ਪਈ, ਕਿਉਂਕਿ ਅੰਕਲ ਜੀ ਦੀ ਦੁਕਾਨ ਇੱਥੇ ਹੈਗੀ ਸੀ। ਤੇ ਇਹਨਾਂ ਤੋਂ ਲੈ ਕੇ ਆਪਾਂ ਪੈਂਚਰ ਟੱਪਾ ਸਾਰਾ ਟੂਬ ਟਾਪ ਲਾ ਤਾ ਬਈ, ਤੇ ਮਿੰਟੋ ਮਿੰਟੀ ਕੰਮ ਹੋ ਗਿਆ ਸੀ। ਤੋਂ ਹੁਣ ਕਿਹਾ ਵੀ ਪੇਸਟੀ ਖਵਾ ਦਿਓ ਆਪਾਂ ਨੂੰ, ਪੇਸਟੀ ਲੈ ਕੇ ਲੈਣ ਗਿਆ ਦੋ, ਤੇ ਦੇਖਦੇ ਆ ਫਿਰ। ਪੇਸਟੀ ਆ ਚੁੱਕੀ ਆ ਤੇ ਠੀਕ ਹੈ। ਇੱਧਰ ਵੀ ਲਾਲਚੀ ਲਾ ਕੇ ਆਪਾਂ ਚੱਲਣ ਹੀ ਲੱਗੇ ਸੀ ਬਈ ਇੱਥੋਂ, ਤੇ ਆਪਾਂ ਨੂੰ ਬਾਈ ਮਿਲਿਆ ਤੇ ਉਹ ਕਹਿੰਦਾ ਬਈ ਤੁਹਾਡਾ ਆਪਾਂ ਮਾਣ ਤਾਣ ਜ਼ਰੂਰ ਕਰਾਂਗੇ।
ਇਹ ਉਹੀ ਪੇਸਟੀ ਹੈ ਜਿਹੜੀ।
ਬਾਈ ਨੇ ਆਪਾਂ ਨੂੰ ਲੱਸੀ ਪ੍ਰੋਵਾਈਡ ਕਰੀ ਆ, ਮਤਲਬ ਸੋਰਸ ਆਫ ਕੈਲਸ਼ੀਅਮ, ਤੇ ਬਾਈ ਨਾਲ ਤੁਹਾਨੂੰ ਮਿਲਵਾਉਣੇ ਆ। ਹਾਂਜੀ ਬਾਈ, ਕੀ ਹਾਲ ਨੇ ਤੁਹਾਡੇ?
सब बढ़िया जी, आप अपने अपने गल सुनावे।
ਆਪਣੀ ਵੀ ਬਾਈ ਵਧੀਆ। ਤੇ ਨਾਮ ਕੀ ਆ ਬਾਈ ਤੁਹਾਡਾ?
मेरा नाम हुआ जी, सब पहले तो सभी को नमस्कार। भायानु ये पांच धाम में यात्रा कर रहे हैं तो वाहिगुरु ने कृपा ये यात्रा पूरी करें और अच्छी करें। अभी ये वाराणसी में इनसे मुलाकात हुई है, वहाँ प्रॉपर वाराणसी में, तो वाराणसी में आए तो अपने ही भाई हैं, सनातनी भाई हैं, तो वाहिगुरु की कृपा से ये लोग निकले हुए हैं साइकिल से और देख के काफ़ी अच्छा लग रहा है कि चलिए आज भी जोश उत्साह है कि लोग देख रहे हैं इन चीज़ों को। तो
ਹਾਂਜੀ, ਤੇ ਬਾਈ ਸਭ ਤੋਂ ਪਹਿਲਾਂ ਬਾਈ ਤੁਹਾਡਾ ਬਹੁਤ ਬਹੁਤ ਧੰਨਵਾਦ ਯਾਰ, ਆਪਾਂ ਨੂੰ ਖਾਣ ਪੀਣ ਲਈ ਤੇ ਕੁਝ ਬਾਈ ਨੇ ਬਿਸਕੁਟ ਵੀ ਦਿੱਤੇ ਆਪਾਂ ਨੂੰ, ਤੇ ਬਾਈ ਬਹੁਤ ਬਹੁਤ ਧੰਨਵਾਦ ਫੇਰ ਤੋਂ ਯਾਰ ਤੁਹਾਡਾ, ਹਨਾ।
अरे नहीं नहीं, धन्यवाद तो वाहे गुरु का। हमने क्या, गुरु किसी ना किसी रूप में किसी ना किसी को भेज देना। हमारे भी बहुत जगह पैसे हैं जो सरदार जी ने मदद कर रहा है।
ਹਾਂ ਬਿਲਕੁਲ ਜੀ, ਠੀਕ ਹੈ ਜੀ। ਤੇ ਬਾਈ ਵਧੀਆ ਲੱਗਿਆ, ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਮਿਲ ਕੇ।
जी आप लोग से भी मिल के बहुत अच्छा लगा जी, धन्यवाद।
ਹਾਂਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਫੇਰ ਤੋਂ। ਤੇ ਚਲੋ ਵਧੀਆ ਲੱਗਿਆ ਬਾਈ ਨਾਲ ਮਿਲ ਕੇ। ਤੇ ਹੁਣ ਆਪਾਂ ਅੱਗੇ ਦਾ ਪੈੜਾ ਸ਼ੁਰੂ ਕਰਦੇ ਹਾਂ। ਆਪਾਂ ਅੱਗੇ ਰੁਕਣਾ ਪੰਜਾਬੀ ਢਾਬੇ ਤੇ, ਤੇ ਦੇਖਦੇ ਹਾਂ ਅੱਗੇ ਦਾ ਸਫ਼ਰ ਕਿਵੇਂ ਦਾ ਨਿਕਲਦਾ ਬਿਨਾਂ ਕਿਸੇ ਰੁਕਾਵਟ ਵਗੈਰਾ ਤੋਂ। ਰੱਬ ਕਰੇ ਆਪਾਂ ਐਂ ਜਾਈਏ ਹੌਲੀ ਹੌਲੀ, ਹਨਾ। ਤੇ ਕਰਦੇ ਹਾਂ ਤੁਹਾਨੂੰ ਦੁਬਾਰੇ ਸਫ਼ਰਾਂ ਦੇ ਰਾਹਾਂ ਤੇ ਐਡ ਭਾਈ। ਆਪਾਂ ਵਾਰਾਣਸੀ ਬਾਈਪਾਸ ਰਾਹੀਂ ਕ੍ਰਾਸ ਕਰ ਰਹੇ ਸੀ, ਆਪਾਂ ਨੂੰ ਇੱਕ ਆਪਣਾ ਪੰਜਾਬੀ ਬਾਈ ਡਰਾਈਵਰ ਰਾਜਪੁਰੇ ਏਰੀਏ ਦਾ ਆਪਾਂ ਨੂੰ ਮਿਲਿਆ, ਤੇ ਬਾਈ ਨੇ ਆਪਾਂ ਨੂੰ ਦੇਖ ਕੇ ਸਪੈਸ਼ਲ ਗੱਡੀ ਰੋਕੀ ਆ, ਥੋੜੀ ਗੱਲਬਾਤ ਵੀ ਕਰਵਾਉਣੀ ਆ। ਤੇ ਬਾਈ ਦਾ ਸੁਭਾਅ ਇੰਨਾ ਕੁ ਵਧੀਆ ਨਾ, ਤੇ ਅਸੀਂ ਮਤਲਬ ਵੀ ਇੱਥੋਂ ਨਿਕਲਣ ਨੂੰ ਜੀ ਨਹੀਂ ਕਰਦਾ ਬਾਈ ਦੀ ਗੱਡੀ ਚੋਂ, ਹਨਾ। ਥੋੜੀ ਕਰਾਉਣੇ ਆ ਗੱਲਬਾਤ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਬਾਈ ਜੀ।
ਤੇ ਬਾਈ ਕੀ ਹਾਲ ਚਾਲ ਨੇ ਤੁਹਾਡੇ ਬਾਈ?
ਵਧੀਆ ਜੀ, ਚੜ੍ਹਦੀ ਕਲਾ।
ਤੇ ਨਾਮ ਵਗੈਰਾ ਆਪਣਾ ਪਿੰਡ ਵਗੈਰਾ ਦੱਸ ਦਿਓ ਜੀ ਇੱਕ ਵਾਰੀ।
ਨਾ ਇਹ ਹੈ ਮੇਰਾ ਕਿਰਪਾਲ ਸਿੰਘ ਹੈ ਜੀ, ਪਿੰਡ ਜੱਬੋ ਕਲਾਂ, ਜ਼ਿਲ੍ਹਾ ਪਟਿਆਲਾ, ਤਹਿਸੀਲ ਰਾਜਪੁਰਾ।
ਹਾਂਜੀ, ਠੀਕ ਹੈ ਜੀ। ਤੇ ਬਾਈ ਜੀ ਨੇ ਆਪਣੀ ਬਹੁਤ ਆਪਾਂ ਨੂੰ ਠੰਡਾ ਚਾਹ ਚੂ ਸਭ ਪੁੱਛਿਆ, ਤੇ ਹੁਣ ਬਾਈ ਜੀ ਕਹਿੰਦੇ ਵੀ ਅੱਗੇ ਆਪਾਂ ਢਾਬੇ ਤੇ ਪ੍ਰਸ਼ਾਦਾ ਛਕਣਾ। ਤੇ ਬਾਈ ਆਪਾਂ ਨੂੰ ਟੌਫੀਆਂ, ਚਣੇ ਤੇ ਪਾਣੀ ਦੀ ਬੋਤਲ ਸਭ ਕੁਝ ਕਹਿੰਦੇ ਵੀ ਤੁਸੀਂ ਲੈ ਜਾਓ। ਅਸੀਂ ਆਖਿਆ ਬਾਈ ਜੀ ਬਹੁਤ ਬਹੁਤ ਧੰਨਵਾਦ ਤੁਹਾਡਾ। ਤੇ ਬਾਕੀ ਬਾਈ ਨਾਲ ਮਿਲ ਕੇ ਬਹੁਤ ਵਧੀਆ ਲੱਗਿਆ। ਅਸੀਂ ਬਾਈ ਤੁਹਾਨੂੰ ਤੈਨੂੰ ਕਹਿੰਦੇ ਆ ਵੀ ਬਾਹਰ ਨਿਕਲੋ, ਇਹੋ ਜਿਹੇ ਵੀ ਲੋਕ ਪਏ ਨੇ, ਹਨਾ। ਵੀ ਆਪਾਂ ਕਹਿ ਦਿੰਦੇ ਵੀ ਦੁਨੀਆ ਮਾੜੀ ਆ, ਦੁਨੀਆ ਮਾੜੀ ਨਹੀਂ ਹੈਗੀ, ਵੀ ਆਪਣੀ ਸੋਚ ਅੱਜ ਕੱਲ੍ਹ ਬਹੁਤ ਬੁਰੀ ਹੋ ਚੁੱਕੀ ਆ।
ਤੇ ਘਰੋਂ ਨਿਕਲਣ ਦੀ ਦੇਰੀ ਆ, ਰਾਹ ਆਪੇ ਬਣਨਗੇ ਬਈ ਤੁਹਾਡੇ ਹੈਂ। ਤੇ ਬਾਕੀ ਬਾਈ ਨਾਲ ਮਿਲ ਕੇ ਬਹੁਤ ਸੋਹਣਾ ਲੱਗਿਆ। ਤੇ ਬਾਈ ਆਪਾਂ ਹੁਣ ਚੱਲਦੇ ਆਂ, ਤੇ ਬਾਈ ਚੱਲ ਪਹਿਲਾਂ ਚੱਲ ਜੂਗਾ ਢਾਬੇ ਤੇ, ਉੱਥੇ ਜਾ ਕੇ ਬਾਈ ਨਾਲ ਆਪਾਂ ਪ੍ਰਸ਼ਾਦਾ ਪਾਣੀ ਛਕਦੇ ਹੋਏ ਗੱਲਾਂ ਬਾਤਾਂ ਹੋਰ ਕਰਾਂਗੇ ਤੇ ਨਾਲ ਨਾਲ ਤੁਹਾਨੂੰ ਵੀ ਦਿਖਾਵਾਂਗੇ ਆਪਾਂ ਕੀ ਕੀ ਆਪਾਂ ਅੱਜ ਕਰਦੇ ਆਂ, ਕਿਹੜੇ ਲੋਟ ਸਫ਼ਰ ਕੱਢਣਾ। ਅੱਜ ਗਰਮੀ ਆ, ਬਾਕੀ ਆਪਾਂ ਅੱਠ ਕੁ ਵਜੇ ਦੇ ਸਾਢੇ ਕੁ ਸੱਤ ਵਜੇ ਦੇ ਚੱਲੇ ਹੋਏ ਆ ਹਨਾ। ਤੇ ਚੱਲੀਏ ਗੋਲਡੀ ਫਿਰ?
ਚੱਲ ਬਈ ਚਲੋ,
ਚਲੋ ਬਈ ਆਓ ਤੁਸੀਂ ਵੀ ਫਿਰ। ਓਕੇ ਆ ਜਾਓ ਆ ਜਾਓ ਬਈ।
ਮਿਲਦੇ ਆ ਬਈ ਫਿਰ।
ਬ੍ਰਿਜ ਕ੍ਰਾਸ ਕਰ ਰਹੇ ਆ ਬਾਈ, ਗੰਗਾ ਦਾ ਲੈਵਲ ਵੀ ਪਹਿਲਾਂ ਨਾਲੋਂ ਘਟ ਗਿਆ, ਦੇਖਦੇ ਆ ਰਹੇ ਆ। ਸ਼ੁਕਰ ਆ ਰੱਬ ਨੇ ਇੱਧਰਲੀ ਸਾਈਡ ਠੱਲ ਪਾ ਰੱਖੀ ਆ ਮੈਨੂੰ। ਬਾਕੀ ਮੌਸਮ ਮੀਂਹ ਵਾਲਾ ਫੇਰ ਹੋ ਰਿਹਾ। ਮੀਂਹ ਪੈ ਕੇ ਹਟਿਆ ਹੁਣੇ ਹੁਣੇ ਤੇ ਆਪਾਂ ਰੁਕੇ ਨਹੀਂ, ਆਪਾਂ ਐਂ ਚੱਲਦੇ ਆਏ ਆ ਬਈ। ਤੇ ਗੋਲਡੀ ਕਹਿੰਦਾ ਮੈਂ ਹੈੱਡਫੋਨ ਆਪਦੇ ਬੈਗ ਬੂਗ ਚ ਪਾਉਣੇ ਆ, ਮੈਂ ਕਿਹਾ ਚੱਲ ਠੀਕ ਆ, ਤਾਂ ਰੁਕੇ ਸੀ। ਬਾਕੀ ਆਪਾਂ ਪੰਜਾਬੀ ਢਾਬਾ ਖਾਲਸੇ ਢਾਬੇ ਤੇ ਪਹੁੰਚਣ ਵਾਲੇ ਆ। ਉੱਥੇ ਬਾਈਆਂ ਨਾਲ ਗੱਲ ਹੋ ਚੁੱਕੀ ਆ, ਉਹ ਕਹਿੰਦੇ ਵੀ ਕੋਈ ਦਿੱਕਤ ਨਹੀਂ, ਆਪਾਂ ਰਿਹਾਇਸ਼ ਵੀ ਦੇਵਾਂਗੇ ਇਹਨਾਂ ਨੂੰ, ਖਾਣ ਪੀਣ ਵੀ ਦੇਵਾਂਗੇ, ਫੁੱਲ ਸੇਵਾ ਕਰਾਂਗੇ। ਚੱਲਦੇ ਆ ਉੱਥੇ ਹੁਣ ਵੀਹ ਕੁ ਕਿਲੋਮੀਟਰ ਦਾ ਪੈੜਾ ਰਹਿ ਗਿਆ ਆਪਣਾ ਤੇ ਪੱਚੀ ਸੌ ਤਿੰਨ ਹਜ਼ਾਰ ਪੈਡਲ ਮਾਰਨੇ ਆ ਤੇ ਉੱਥੇ ਪਹੁੰਚ ਜਾਣਾ। ਪਹੁੰਚ ਗਏ ਸੀ ਬਾਈ ਖਾਲਸਾ ਢਾਬੇ ਤੇ, ਬਾਈ ਵੀ ਆ ਗਿਆ। ਹੁਣ ਖਾਵਾਂਗੇ ਰੋਟੀ, ਮਤਲਬ ਕਿ ਪ੍ਰਸ਼ਾਦਾ ਛਕਿਆ ਜਾਊਗਾ, ਸੇਬ ਭਾਜੀ ਤੇ ਆਪਣੇ ਤਵਾ ਰੋਟੀ ਨਾਲ ਹਨਾ। ਬਾਕੀ ਵਧੀਆ ਸਹੀ, ਅੱਜ ਦੇਖਦੇ ਆ ਇੱਥੇ ਹੀ ਟਿਕਾਣਾ ਆਪਣਾ। ਨੂੰ ਲਿਆਇਆ ਗੁਰੂ ਗੁਰੂ ਘਰ ਦਰਸ਼ਨ ਕਰਾਉਣ ਵਾਸਤੇ। ਤੇ ਹੁਣ ਆਪਾਂ ਬਾਈ ਨੇ ਆਪਾਂ ਨੂੰ ਆਫਰ ਕੀਤਾ ਮੌਸਮੀ ਦਾ ਜੂਸ। ਆਪਾਂ ਤਾਂ ਨਾ ਕਿਹਾ ਸੀ ਬਈ ਤੁਸੀਂ ਵੀ ਰੋਟੀ ਪਾਣੀ ਚਾਹ ਵਗੈਰਾ ਆਪਾਂ ਨੂੰ ਛਕਾ ਤਾ ਤੇ ਵੀ ਛੱਡੋ ਹਨਾ। ਚੱਲ ਬਾਈ ਜਿੱਦ ਕਰਨ ਲੱਗ ਗਿਆ, ਚਲੋ ਆਪਾਂ ਕਿਹਾ ਚਲੋ ਬਈ ਠੀਕ ਆ ਹਨਾ। ਤੇ ਹੁਣ ਕਿਹਾ ਗਿਆ ਤੇ ਬਾਈ ਆਪ ਦੁਕਾਨ ਤੇ ਗਿਆ, ਤੁਹਾਡੀ ਵੀ ਕਰਵਾਉਣੇ ਆ ਗੱਲਬਾਤ। ਬਹੁਤ ਵਧੀਆ ਸੁਭਾਅ ਬਾਈ ਦਾ। ਐਵੇਂ ਦੇ ਲੋਕ ਹੀ ਤੁਹਾਨੂੰ ਮਿਲਣਗੇ ਜੇ ਤੁਸੀਂ ਘਰੋਂ ਬਾਹਰ ਨਿਕਲੋਗੇ। ਮੈਂ ਤਾਂ ਬਈ ਇਹੀ ਪ੍ਰੈਫਰ ਕਰਦਾ ਤੁਹਾਨੂੰ ਵੀ ਤੁਸੀਂ ਵੀ ਘਰੋਂ ਬਾਹਰ ਨਿਕਲੋ ਤਾਂ ਜੋ ਤੁਸੀਂ ਵੀ ਦੁਨੀਆ ਦੇਖੋ ਤੇ ਕਿਵੇਂ ਦੇ ਲੋਕ ਵਿਚਰਦੇ ਆ ਆਪਣੇ ਨਾਲ, ਓਪਰੇ ਜਾਂ ਮੰਨ ਕੇ ਚੱਲੋ ਵੀ ਬੇਗਾਨੇ, ਜਿਵੇਂ ਮਰਜ਼ੀ ਲਾ ਲਓ ਬੇਗਾਨੇ ਤਾਂ ਚਲੋ ਵਰਡ ਬਈ ਉਹ ਹੋ ਗਿਆ ਔਡ ਜਿਹਾ ਲੱਗਦਾ ਵੀ ਨਵੇਂ ਲੋਕਾਂ ਦੇ ਨਾਲ ਆਪਣੀ ਪੰਜਾਬੀ ਕਿਹੜੇ ਲੋਟ ਵਿਚਰਦੇ ਨੇ, ਵੀ ਕੀ ਸੁਭਾਅ ਰੱਖਦੇ ਨੇ, ਰੁੱਖਾ ਮਿੱਠਾ ਜਾਂ ਵਧੀਆ ਬੋਲੀ, ਵੀ ਕਿੰਨੀ ਕੁ ਆਪਣੀ ਵੀ ਸੇਵਾ ਪਾਣੀ ਜਾਂ ਤੁਹਾਡੀ ਕਦਰ ਕਰਨਗੇ। ਅਤੇ ਬਾਕੀ ਦੇਖਿਆ ਆਪਣੇ ਸਫ਼ਰ ਜ਼ਰੂਰ ਦੇਖਿਆ ਕਰੋ ਤਾਂ ਜੋ ਤੁਹਾਨੂੰ ਵੀ ਪਤਾ ਲੱਗੇ ਨਾ। ਚਲੋ ਬਾਕੀ ਹੁਣ ਤਿਆਰ ਹੋ ਚੁੱਕਿਆ, ਆਉਣ ਦਿਓ।
ਝੰਡਾ ਲੱਗਿਆ ਹੋਇਆ। ਆਪਣਾ ਪੰਜਾਬੀ ਕਹੀ ਯਾਰ ਯਾਰ ਬੁੱਧੀ ਉਹ ਕਹਿੰਦਾ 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 ਫਲੈਗ ਲਾ ਲਓ, ਲੈ ਦੱਸ ਫਲੈਗ। ਉਹ ਉਹ ਤਾਂ ਲੱਗਦਾ ਸੀਗਾ ਝੰਡਾ ਸਾਡਾ ਕਮਰੇ 'ਚ ਵੜਨ ਲੱਗਿਆ ਤੋਂ ਉਹ ਨੀਵਾਂ ਸੀ ਯਾਰ ਇਹਨਾਂ ਦਾ। ਉਹ ਵੀ ਫਲੈਗ ਲਾ ਲਓ। ਆਪਣਾ ਪੰਜਾਬੀ ਸਿੱਖ ਏਡੀ ਦਾੜੀ ਰੱਖੀ ਉਹਦੇ ਫਲੈਗ ਹੀ ਕਵੇ ਯਾਰ ਵੀ ਆਪਣਾ ਨਿਸ਼ਾਨ ਸਾਹਿਬ ਝੰਡਾ ਯਾਰ ਨਾ ਵੀ ਕੀ ਯਾਰ ਹੈਂ।
ਗੁਰਦੁਆਰਾ ਸਾਹਿਬ ਤੋਂ ਆਪਾਂ ਦਰਸ਼ਨ ਕਰਕੇ ਆ ਚੁੱਕੇ ਹਾਂ ਤੇ ਉਹ ਵੀ ਇਤਿਹਾਸਕ ਗੁਰਦੁਆਰਾ ਨੌਵੇਂ ਪਾਤਸ਼ਾਹੀ ਦਾ। ਤੇ ਹੁਣ ਬਾਈ ਜੀ ਸਬਜ਼ੀ ਲੈਣ ਲੱਗੇ ਨੇ ਦੇਖੋ। ਤੇ ਗੋਲਡੀ ਟੀ ਵੀ ਐਸ ਦੇ ਭਾਰ ਨਾਲ ਵੀ ਮੋਹ ਆਉਂਦਾ ਇਹਨੂੰ ਹੁਣ ਸਾਈਕਲ ਤੋਂ ਛੱਡ ਕੇ। ਹੂੰ
ਇਹ ਵੀ ਮੇਰੇ ਵਾਲੇ ਨਾਲ ਦੀ ਸਟੈਂਡ ਖੜਦਾ ਨਹੀਂ ਇਹਦਾ ਵੀ।
ਤੇ ਬਾਕੀ ਵਧੀਆ ਇੱਥੇ ਦੇਖ ਕੇ ਅਜੀਬ ਜਿਹਾ ਫੀਲ ਵੀ ਹੁੰਦਾ, ਪਰ ਨਵੀਂ ਨਵੀਂ ਜਗ੍ਹਾ ਤਾਂ ਹੁੰਦਾ ਬਈ ਖੈਰ, ਬਾਕੀ ਕੋਈ ਨਾ।
ਸਮੋਸਾ ਖਾ ਰਹੇ ਨੇ।
ਹੋਰ ਹੁਣ ਬਾਈ ਕਹਿੰਦਾ ਤੁਹਾਨੂੰ ਛੱਲੀਆਂ ਵੀ ਖਵਾਈ ਦਈਏ, ਤੇ ਵੱਡੇ ਦਿਲ ਵਾਲੇ ਬੰਦੇ ਸੋਚਦੇ ਨਹੀਂ ਹੁੰਦੇ ਬਈ। ਇੱਧਰ ਸਮੋਸਾ ਆ ਰਿਹਾ ਨਿਰਨੇ ਕਾਲਜੇ ਪ੍ਰਸ਼ਾਦਾ। ਬਾਈ ਵੱਲੋਂ ਬਹੁਤ ਬਹੁਤ ਧੰਨਵਾਦ ਆ ਜੋ ਇੰਨਾ ਆਪਣਾ ਮਾਣ ਤਾਣ ਕਰ ਰਿਹਾ, ਦੇਖ ਸਕਦੇ ਹੋ ਬਾਈ ਤੁਸੀਂ। ਬਾਈ ਜੀ ਕਹਿੰਦੇ ਤੁਸੀਂ ਇੱਥੇ ਸੌਂ ਜਾਓ ਬਾਈ, ਤੇ ਅਸੀਂ ਆਖਿਆ ਠੀਕ ਆ ਭਾਜੀ। ਬਾਈ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਬਈ ਫੇਰ ਕਹਿਣਾ ਵੀ ਆ ਬਾਈ ਤੂੰ ਪਰਨਾ ਨਹੀਂ ਬੰਨਿਆ ਜਾਂ ਵੀ ਓਪਰਾ ਜਿਹਾ ਲੱਗਦਾ ਬਈ। ਹੁਣ ਕੀ ਕਰ ਸਕਦੇ ਆ ਨਾ ਵੀ ਸਾਰੇ ਦਿਨ ਬੰਨਿਆ ਰਹਿੰਦਾ ਤੇ ਕੰਨ ਵਗੈਰਾ ਸਾਰਾ ਸਿਰ। ਚੱਲ ਕੋਈ ਦਿੱਕਤ ਨਹੀਂ, ਆਪਾਂ ਹੌਲੀ ਹੌਲੀ ਸੈਟਿੰਗ ਬਿਠਾ ਰਹੇ ਆ। ਤੇ ਬਾਕੀ ਅੱਜ ਦਾ ਦਿਨ ਬਹੁਤ ਸੋਹਣਾ ਲੰਘਿਆ, ਮੈਂ ਉਮੀਦ ਕਰਦਾ ਤੁਹਾਡਾ ਵੀ ਦਿਨ ਬਹੁਤ ਸੋਹਣਾ ਲੰਘਿਆ ਹੋਣਾ ਬਾਈ। ਤੇ ਹੁਣ ਆਪਾਂ ਸੌਣ ਲੱਗਦੇ ਹਾਂ। ਤੇ ਬਾਕੀ ਬਾਈ ਆਪਣੇ ਪੰਜਾਬੀ ਢਾਬੇ ਵਾਲੇ, ਤੁਹਾਨੂੰ ਇਹਨਾਂ ਨਾਲ ਕੱਲ੍ਹ ਨੂੰ ਗੱਲਬਾਤ ਕਰਵਾਵਾਂਗੇ। ਬਹੁਤ ਵਧੀਆ ਸੁਭਾਅ, ਇੰਨਾ ਕੁ ਨੇਚਰ ਦੇ ਗੁੱਡ ਬੰਦੇ ਨੇ ਬਾਈ। ਆਪਣੀ ਇੰਨੀ ਕੁ ਸੇਵਾ ਕਰੀ ਹੈ ਨਾ, ਕੋਈ ਰਿਸ਼ਤੇਦਾਰ ਵੀ ਇੰਨੀ ਨਹੀਂ ਕਰ ਸਕਦਾ ਜਿੰਨੀ ਆਹ ਬਾਈ ਜੀ ਨੇ ਕਰੀ ਆ। ਤੁਸੀਂ ਦੇਖ ਸਕਦੇ ਹੋ, ਇੱਥੇ ਸੌਣਾ ਅੱਜ ਆਪਾਂ।